ਮੇਰੇ ਪੁੱਤ ਨੂੰ ਬਚਾ ਲਓ ਜੀ। ਨਾ ਮੈਂ ਦਿਹਾੜੀ ਕਰਨ ਜੋਗਾ, ਨਾ ਕੋਈ ਕਾਰੋਬਾਰ ਕਰਨ ਜੋਗਾ ਬਾਈ। ਹੋਰ ਕੋਈ ਮਦਦ ਨਹੀਂ, ਕੋਈ ਹੀਲਾ ਨਹੀਂ ਬਾਈ। ਮੈਂ ਮਦਦ ਮੰਗਦਾ ਹੋਰ।
ਬਾਈ ਬਚਾ ਲਓ ਓਏ, ਬਚਾ ਲਓ ਵੀਰੇ, ਸਾਹ ਨਹੀਂ ਆਉਂਦਾ ਮੈਨੂੰ। ਬਚਾ ਲਓ ਵੀਰੇ, ਮਦਦ ਦੀ ਬਹੁਤ ਲੋੜ। ਜੀ ਮੈਂ ਡਿਊਟੀ ਤੋਂ ਆਇਆ ਜੀ, ਸ਼ਾਮ ਨੂੰ 11 ਵਜੇ ਮੇਰਾ ਸਾਹ ਬੰਦ ਹੋ ਗਿਆ ਤੇ ਮੈਂ ਕਰਜ਼ੇ ਦੇ ਪਹਿਲੀ ਮਾਰਚ ਸੀ ਜੀ, ਘਰ ਪਾ ਰਹੇ ਸੀ, ਸਾਡਾ ਸਾਰਾ ਕੰਮ ਵਿਚਾਲੇ ਰਹਿ ਗਿਆ ਜੀ। ਮੈਂ ਹੀ ਘਰੇ ਕਮਾਉਣ ਵਾਲਾ ਸੀ, ਮੈਂ ਹੀ ਮੰਜੇ 'ਚ ਬਹਿ ਗਿਆ ਜੀ। ਮਾਤਾ ਜੀ ਬਿਮਾਰ ਨੇ ਜੀ, ਹੁਣ ਇਕੱਲਾ ਡੈਡੀ ਤੇ ਪੈ ਗਿਆ ਜੀ। ਮੈਂ ਤਾਂ ਬਹੁਤ ਔਖਾ ਜੀ। ਸੀ ਮੇਰੀ ਮਦਦ ਕਰੀ ਜਾਵੇ ਜਿੰਨੀ ਤੱਕ ਹੋ ਸਕਦੀ ਸੀ।
ਬੱਚਿਆਂ ਦਾ ਪਿਤਾ ਦੇਖ ਸਕਦੇ ਹੋ ਤਾਂ ਬੱਚੇ ਮੌਜੂਦ ਨੇ, ਤਾਂ ਜਿਹੜੇ ਆਪਣੇ ਪਿਤਾ ਦੀ ਸਿਹਤ ਦੇ ਲਈ ਜਿਹੜੀ ਗੁਹਾਰ ਲਾ ਰਹੇ ਨੇ ਤਾਂ।
ਮੇਰੇ ਪਾਪਾ ਦੀ ਸਿਹਤ ਲਈ ਮਦਦ ਕੀਤੀ ਜਾਵੇ, ਇਹ ਸਾਡਾ ਨੰਬਰ ਹੈ ਜੀ।
ਬਹੁਤ ਔਖਾ ਜੀ, ਬਹੁਤ ਔਖਾ ਕਰ ਰਿਹਾ। ਰਿਸ਼ਤੇਦਾਰ ਸਾਰੇ ਜਵਾਬ ਦੇ ਗਏ। ਜਿਹੜੇ ਮਾੜੇ ਮੋਟੇ ਪਹਿਲਾਂ ਮੂੰਹ ਲੱਗਦੇ ਉਹ ਵੀ ਆਉਣੋਂ ਹਟ ਗਏ ਆਪਣੇ ਘਰੋਂ, ਝਾਕਣੋਂ ਹੀ ਹਟ ਗਏ ਜੀ। ਕੋਈ ਨਾ ਕੋਈ ਹੀਲਾ ਨਹੀਂ ਹੈਗਾ ਹੁਣ। ਹਾਂ ਜੀ, 60 ਸਾਲ ਦੇ ਉੱਤੇ ਹੋਈ ਜੀ ਉਮਰ ਪਈ, ਕਰਨਾ ਪੈਂਦਾ ਗੁਜ਼ਾਰਾ।
ਦੋ ਬੱਚਿਆਂ ਦਾ ਬਾਪ ਕੜੀ ਮਿਹਨਤ ਦੇ ਨਾਲ ਆਪਣੇ ਪਰਿਵਾਰ ਨੂੰ ਚਲਾਉਂਦਾ ਸੀ ਤੇ ਕਰਜ਼ਾ ਤਾਰਦੇ ਤਾਰਦੇ ਅੱਜ ਆਪਦੀਆਂ ਕਿਡਨੀਆਂ ਨੇ ਜਿਹੜੀਆਂ ਟੈਨਸ਼ਨ ਦੇ ਨਾਲ ਫੇਲ ਹੋ ਗਈਆਂ ਨੇ। ਤਾਂ ਪਰਿਵਾਰ ਨਾਲ ਵਾਕਿਫ ਕਰਾਉਂਦੇ ਹਾਂ ਤਾਂ ਜਿਹੜਾ ਅੱਜ ਪਰਿਵਾਰ ਦੀ ਸਥਿਤੀ ਬੜੀ ਭਾਵੁਕ ਹੈ। ਤਸਵੀਰ ਦਿਖਾ ਦਿੰਦਾ ਤੁਹਾਨੂੰ ਪਰਿਵਾਰ ਦੀ। ਤਾਂ ਜਿਹੜਾ ਅਸੀਂ ਕਹਿ ਸਕਦੇ ਹਾਂ ਨੌਜਵਾਨ ਆਪਣੇ ਪਰਿਵਾਰ ਨੂੰ ਚਲਾਉਂਦਾ ਸੀ, ਦੋ ਬੱਚਿਆਂ ਦਾ ਜਿਹੜਾ ਖਰਚਾ ਜਿਹੜਾ ਸਾਰਾ ਕਰਦਾ ਸੀ ਤੇ ਅੱਜ ਆਪ ਹੈ ਜਿਹੜਾ ਕਿਡਨੀਆਂ ਨੇ ਫੇਲ ਹੋ ਗਈਆਂ ਨੇ। ਤਾਂ ਮੇਰੇ ਨਾਲ ਮੌਜੂਦ ਨੇ। ਭਾਜੀ, ਕੀ ਗੱਲਬਾਤ ਹੋਈ ਸੀ?
ਹਾਂਜੀ।
ਕੀ ਗੱਲਬਾਤ ਹੋਈ ਸੀ ਜਿਹੜਾ ਕਿਡਨੀਆਂ ਫੇਲ ਹੋ ਗਈਆਂ?
ਇਹ ਜੀ ਮੈਂ ਡਿਊਟੀ ਤੋਂ ਆਇਆ ਜੀ, ਸ਼ਾਮ ਨੂੰ 11 ਵਜੇ ਮੇਰਾ ਸਾਹ ਬੰਦ ਹੋ ਗਿਆ ਜੀ ਤੇ ਮੈਨੂੰ ਸਾਰੀ ਦਿਹਾੜੀ ਚੱਕਿਆ ਜੀ ਨੇ ਦੂਏ ਦਿਨ ਜੀ, ਤੇ ਪਟਿਆਲੇ ਦਿਖਾਇਆ ਜੀ। ਪਟਿਆਲੇ ਉਹਨਾਂ ਨੇ ਲਾਲ ਪੈਥ ਵਾਲਿਆਂ ਨੇ ਬੋਲਿਆ ਜੀ, ਕਹਿੰਦੇ ਵੀ ਤੇਰੀਆਂ ਦੋ ਕਿਡਨੀਆਂ ਖਰਾਬ ਹੋ ਗਈਆਂ ਜੀ। ਟੈਸਟ ਕਰਾਇਆ, ਮੈਨੂੰ ਘਰ ਲੈ ਕੇ ਆਏ ਜੀ ਤੇ ਮੈਂ ਕਰਜ਼ੇ ਦੇ ਪਹਿਲੀ ਮਾਰਚ ਸੀ ਜੀ, ਘਰ ਪਾ ਰਹੇ ਸੀ, ਸਾਡਾ ਸਾਰਾ ਕੰਮ ਵਿਚਾਲੇ ਰਹਿ ਗਿਆ ਜੀ। ਮੈਂ ਹੀ ਘਰੇ ਕਮਾਉਣ ਵਾਲਾ ਸੀ, ਮੈਂ ਹੀ ਮੰਜੇ 'ਚ ਬਹਿ ਗਿਆ ਜੀ।
ਤਾਂ ਹੁਣ ਘਰ ਦਾ ਗੁਜ਼ਾਰਾ ਔਖਾ, ਤੁਸੀਂ ਕਮਾਉਣ ਵਾਲੇ ਸੀ ਤੇ ਦਵਾਈ ਦਾ ਵੀ ਜਿਹੜਾ ਔਖਾ?
ਹਾਂਜੀ, ਦਵਾਈ ਦਾ ਵੀ ਚਲਾਉਂਦੇ ਤੇ ਜੀ। ਮਾਤਾ ਜੀ ਬਿਮਾਰ ਨੇ ਜੀ, ਹੁਣ ਇਕੱਲਾ ਡੈਡੀ ਤੇ ਪੈ ਗਿਆ ਜੀ। ਮੈਂ ਤਾਂ ਬਹੁਤ ਔਖਾ ਜੀ। ਸੀ ਮੇਰੀ ਮਦਦ ਕਰੀ ਜਾਵੇ ਜਿੰਨੀ ਤੱਕ ਹੋ ਸਕਦੀ ਸੀ।
ਹਾਂ, ਮਦਦ ਦੀ ਗੁਹਾਰ ਲਾ ਰਹੇ ਮਾਤਾ ਜੀ ਮੌਜੂਦ ਨੇ। ਮਾਤਾ ਜੀ, ਇਕੱਲਾ ਪੁੱਤ ਜਿਹੜਾ ਕਮਾਉਣ ਵਾਲਾ ਸੀ ਤੇ ਅੱਜ ਉਹ ਵੀ ਬੈੱਡ ਤੇ ਲਟ ਗਿਆ।
ਹਾਂ ਵੀਰੇ, ਕਮਾਉਂਦਾ ਸੀ, ਅਸੀਂ ਖਾਂਦੇ ਤੇ ਚੱਲ ਘਰ ਦਾ ਪਾਇਆ ਤੀ ਥੋੜ੍ਹਾ ਥੋੜ੍ਹਾ ਜਿਹਾ ਕਰਕੇ ਇਹਨੇ ਵਿਚਾਰੇ ਨੇ। ਬਸ ਵੀ ਮੈਂ ਵੀ ਬਿਮਾਰ ਰਹਿੰਦੀ ਹਾਂ, ਸਾਹ ਦੀ ਮਰੀਜ਼ ਹਾਂ। ਹੁਣ ਇਹਦੀ ਕਿਡਨੀਆਂ ਦੋਏ ਖਰਾਬ ਹੋ ਗਈਆਂ, ਦੋ ਬੱਚੇ ਨੇ, ਬਸ ਘਰ ਦਾ ਗੁਜ਼ਾਰਾ ਔਖਾ ਹੋਇਆ ਪਿਆ। ਬਸ ਇਹਦੇ ਬਾਰੇ ਮਦਦ ਚਾਹੀਦੀ ਹੈ ਸਾਨੂੰ ਮਾਲਕ।
ਤਾਂ ਡਾਕਟਰਾਂ ਦੇ ਵੱਲੋਂ ਕੀ ਕਿਹਾ ਗਿਆ, ਕਿੰਨਾ ਕੁ ਖਰਚਾ ਜਿਹੜਾ?
15 ਲੱਖ ਉਹ ਤਾਂ ਜ਼ਿਆਦਾ ਸਕਦਾ, ਹੁਣ 15 ਲੱਖ ਦਾ ਤਾਂ ਉਹਨਾਂ ਨੇ ਕਿਹਾ ਇਹਦੇ ਵਾਸਤੇ। ਹੁਣ ਡਾਇਲਸਾਂ ਹੁੰਦੀਆਂ ਨੇ, ਕਦੇ ਕਿਸੇ ਤੋਂ ਲੈਂਦੇ ਹਾਂ ਪੈਸਾ, ਕਦੇ ਕਿਸੇ ਤੋਂ। ਹੁਣ ਅਗਲਾ ਉਦੋਂ ਰੋਜ਼ ਕੋਈ ਦਿੰਦਾ ਵੀ ਨਹੀਂ, ਐਂ ਔਖਾ ਹੋਇਆ ਪਿਆ ਬਸ।
ਤਾਂ ਦੋ ਬੱਚਿਆਂ ਦਾ ਪਿਤਾ ਦੇਖ ਸਕਦੇ ਹੋ, ਤਾਂ ਬੱਚੇ ਮੌਜੂਦ ਨੇ, ਤਾਂ ਜਿਹੜੇ ਆਪਣੇ ਪਿਤਾ ਦੀ ਸਿਹਤ ਦੇ ਲਈ ਜਿਹੜੀ ਗੁਹਾਰ ਲਾ ਰਹੇ ਨੇ। ਤਾਂ ਫੋਨ ਨੰਬਰ ਵੀ ਜਿਹੜਾ ਲਿਖਿਆ ਹੋਇਆ, ਬਾਪੂ ਜੀ ਮੌਜੂਦ ਨੇ। ਬਾਪੂ ਜੀ, ਇਕੱਲਾ ਮੁੰਡਾ ਸੀ ਕਮਾਉਣ ਵਾਲਾ, ਤਾਂ ਅੱਜ ਜਿਹੜੀ ਇਹ ਜਾਣਕਾਰੀ ਕਿਡਨੀਆਂ ਨੇ ਜਿਹੜੀਆਂ ਫੇਲ ਹੋ ਗਈਆਂ, ਕਿੰਨੇ ਸਮੇਂ ਪਹਿਲਾਂ ਜਿਹੜੀ ਇਹ ਜਾਣਕਾਰੀ ਦਿੱਤੀ ਸੀ?
ਇਹਦਾ ਜੀ ਬਸ ਕੰਮ ਕਰਦੇ ਕਰਦਾ ਹੋਇਆ ਜੀ ਇਹਦੇ ਕੰਮ ਆ, ਕਿਡਨੀਆਂ ਖਰਾਬ ਹੋ ਗਈਆਂ। ਮੈਂ ਤਾਂ ਸਾਰਾ ਕੰਮ ਛੱਡਿਆ ਹੋਇਆ ਜੀ, ਹੁਣ ਦੁਬਾਰੇ ਫੇਰ ਦਿਹਾੜੀ ਕਰਨੀ ਪੈਂਦੀ ਜੀ। ਦਿਹਾੜੀ ਕਮਾ ਕੇ ਲਿਆਉਣੇ 4 ਰੁਪਈਏ, ਉਹੀ ਆਪਦਾ ਗੁਜ਼ਾਰਾ ਹੁੰਦਾ। ਇਹੀ ਕਰਨ ਜੋਗਾ ਤੇ ਇਹੀ ਮੰਜੇ 'ਤੇ ਪੈ ਗਿਆ ਭਾਈ।
ਤਾਂ ਸਾਰਾ ਘਰ ਦਾ ਖਰਚਾ ਵੀ ਜਿਹੜਾ ਰੁਕ ਗਿਆ।
ਬਹੁਤ ਔਖਾ ਜੀ, ਬਹੁਤ ਔਖਾ ਕਰਨਾ। ਰਿਸ਼ਤੇਦਾਰ ਸਾਰੇ ਜਵਾਬ ਦੇ ਗਏ। ਜਿਹੜੇ ਮਾੜੇ ਮੋਟੇ ਪਹਿਲਾਂ ਮੂੰਹ ਲੱਗਦੇ ਉਹ ਵੀ ਆਉਣੋਂ ਹਟ ਗਏ ਆਪਣੇ ਘਰੋਂ, ਝਾਕਣੋਂ ਹੀ ਹਟ ਗਏ ਜੀ। ਕੋਈ ਨਾ ਕੋਈ ਹੀਲਾ ਨਹੀਂ ਹੈਗਾ ਹੁਣ।
ਤਾਂ ਡਾਕਟਰਾਂ ਦੇ ਵੱਲੋਂ ਕਿੰਨਾ ਕੁ ਖਰਚਾ ਜਿਹੜਾ ਦੱਸਿਆ ਗਿਆ?
ਹੈ ਬਾਈ।
ਡਾਕਟਰਾਂ ਦੇ ਵੱਲੋਂ ਕਿੰਨਾ ਕੁ ਖਰਚਾ ਜਿਹੜਾ ਦੱਸਿਆ ਗਿਆ?
ਖਰਚੇ ਦਾ ਕੋਈ ਪਤਾ ਨਹੀਂ ਮੈਨੂੰ ਤਾਂ ਵੀ ਕਿੰਨਾ ਖਰਚਾ ਆ ਗਿਆ, ਬਸ ਦਿਮਾਗ ਕੰਮ ਕਰਨੇ ਹਟ ਗਏ। ਕੀ ਕਰੀਏ, ਕੀ ਕਿੱਧਰ ਜਾਈਏ, ਕੋਈ ਹੀਲਾ ਨਹੀਂ ਹੁਣ।
ਤਾਂ ਫਿਰ ਉਹ ਕੰਮ ਵਗੈਰਾ ਕੀ ਕਰਦੇ ਸੀ?
ਹੈ ਜੀ।
ਕੰਮ ਵਗੈਰਾ ਕੀ ਕਰਦੇ ਸੀ?
ਕੰਮ ਤਾਂ ਫੈਕਟਰੀ ਲੱਗਿਆ ਹੋਇਆ ਜੀ।
ਤਾਂ ਹੁਣ ਫਿਰ ਤੁਸੀਂ ਜਿਹੜਾ ਘਰ ਦਾ ਜਿਹੜਾ ਖਰਚਾ ਹੁਣ ਚਲਾ ਰਹੇ ਹੋ, ਕੀ ਕੀ ਕੰਮ ਕੀ ਕਰਦੇ ਹੋ ਤੁਸੀਂ?
ਆਪਣੇ। ਹੁਣ ਮੈਂ ਦਿਹਾੜੀ ਜਾਣਾ ਭਾਈ, 400 ਰੁਪਏ ਦਿਹਾੜੀ ਦਿੰਦੇ ਨੇ।
ਤਾਂ ਤੁਹਾਡੀ ਵੀ ਉਮਰ ਬਹੁਤ ਹੋ ਗਈ।
ਹਾਂ ਜੀ, 60 ਸਾਲ ਦੇ ਉੱਤੇ ਹੋਈ ਜੀ ਉਮਰ ਪਈ। ਕਰਨਾ ਪੈਂਦਾ ਗੁਜ਼ਾਰਾ ਫਿਰ, ਰੋਟੀ ਤਾਂ ਖਾਣੀ ਪੈਂਦੀ, ਚਲਾਉਣੀ ਪੈਂਦੀ ਹੈ।
ਤਾਂ ਜ਼ਿਲ੍ਹਾ ਸੰਗਰੂਰ ਦੇ ਪਿੰਡ ਬਾਲਦ ਕਲਾਂ ਦਾ ਜਿਹੜਾ ਇਹ ਨੌਜਵਾਨ ਹੈ, ਤਾਂ ਜਿਹੜਾ ਦੋਨੇ ਕਿਡਨੀਆਂ ਨੇ ਫੇਲ ਹੋ ਗਈਆਂ ਨੇ।
ਆ ਬੱਚੇ ਪੜ੍ਹਾਈ।
ਤਾਂ ਤਸਵੀਰ ਦੇਖ ਸਕਦੇ ਹੋ, ਤਾਂ ਬੱਚੇ ਜਿਹੜੀ ਮਦਦ ਦੀ ਗੁਹਾਰ ਲਾ ਰਹੇ ਨੇ। ਤਾਂ ਤਸਵੀਰ ਦੇਖ ਸਕਦੇ ਹੋ, ਤਾਂ ਜਿਹੜਾ ਗੂਗਲ ਪੇ ਨੰਬਰ ਵੀ ਜਿਹੜਾ ਲਿਖਿਆ ਹੋਇਆ ਬੱਚਿਆਂ ਦੇ ਵੱਲੋਂ ਕਿ ਮੇਰੇ ਪਿਤਾ ਦੀ ਮਦਦ ਕਰੋ ਤਾਂ ਕਿ ਉਹ ਮੁੜ ਤੋਂ ਠੀਕ ਹੋ ਸਕਣ। ਤਾਂ ਜਿਹੜਾ ਪਰਿਵਾਰ ਦਾ ਇਕੱਲਾ ਜੀ ਸੀ ਜਿਹੜਾ ਕਮਾਉਂਦਾ ਸੀ ਤੇ ਪਰਿਵਾਰ ਨੂੰ ਚਲਾਉਂਦਾ ਸੀ, ਤੇ ਅਸੀਂ ਵੀ ਆਪਣੇ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਇਸ ਪਰਿਵਾਰ ਦੀ ਜਿਹੜੀ ਮਦਦ ਕੀਤੀ ਜਾਵੇ। ਤਾਂ ਇਹ ਜ਼ਿਲ੍ਹਾ ਸੰਗਰੂਰ ਦੇ ਭਵਾਨੀਗੜ੍ਹ ਦੇ ਬਾਲਦ ਕਲਾਂ ਦਾ ਰਹਿਣ ਵਾਲਾ ਪਰਿਵਾਰ ਹੈ, ਤੇ ਜਿੰਨੀ ਵੱਧ ਤੋਂ ਵੱਧ ਮਦਦ ਕੀਤੀ ਜਾਂਦੀ ਹੈ ਇਸ ਪਰਿਵਾਰ ਦੀ ਕੀਤੀ ਜਾਵੇ, ਤਾਂ ਜੋ ਮੁੜ ਤੋਂ ਇਹ ਜਿਹੜਾ ਪਰਿਵਾਰ ਹੈ ਖੁਸ਼ ਰਹਿ ਸਕੇ। scroll punjab ਦੇ ਲਈ ਸੰਗਰੂਰ ਤੋਂ ਰਸ਼ਪਿੰਦਰ ਸਿੰਘ ਦੀ ਰਿਪੋਰਟ। ਧੰਨਵਾਦ।